ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਕੱਲ ਜਿਹੜੀ ਬੀਤੀ ਰਾਤ ਹੈ, ਪੂਰੇ ਪੰਜਾਬ ਵਿੱਚ ਦੁਸ਼ਹਿਰੇ ਦਾ ਜਸ਼ਨ ਮਨਾਇਆ ਗਿਆ, ਪਰ ਉੱਥੇ ਹੀ ਮਾਹਿਲਪੁਰ ਵਿਖੇ, nawashahr ਤੋਂ ਹੁਸ਼ਿਆਰਪੁਰ ਜਾਂਦੇ ਰਸਤੇ ਵਿੱਚ ਵਿਚਕਾਰ ਆਉਂਦਾ ਹੈ ਮਾਹਿਲਪੁਰ, ਉੱਥੇ ਜਿਹੜਾ ਮਾਹੌਲ ਹੈ ਦਹਿਸ਼ਤ ਭਰਪੂਰ ਬਣ ਗਿਆ। ਧਰਮ ਤੇ ਆਸਥਾ ਵਿੱਚ ਭਿੱਜੇ ਹੋਏ ਲੋਕ, ਦੱਸਿਆ ਜਾ ਰਿਹਾ ਕਿ ਉੱਥੇ ਜਦ ਸ਼੍ਰੀ ਹਨੂੰਮਾਨ ਜੀ ਦੇ ਸਰੂਪ ਦੇ ਦਰਸ਼ਨ ਕਰਨ ਆਏ ਤਾਂ ਇੱਕ tractor ਚਾਲਕ ਜੋ ਕਿ ਉੱਥੇ ਗੇੜੇ ਮਾਰ ਰਿਹਾ ਸੀ, ਉਹ tractor ਜਿਹੜਾ ਹੈ ਸ਼ਰਧਾਲੂਆਂ ਤੇ ਚੜ੍ਹ ਜਾਂਦਾ ਹੈ ਤੇ ਗੰਭੀਰ ਰੂਪ ਵਿੱਚ ਕੁਝ ਸ਼ਰਧਾਲੂ ਜਿਹੜੇ ਆ ਉਹ ਜ਼ਖਮੀ ਹੋ ਜਾਂਦੇ ਆ। ਤਾਂ ਲੋਕਾਂ ਵਿੱਚ ਗੁੱਸਾ ਬੜਾ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ tractor ਚਾਲਕ ਹੈ ਇਹ ਗੇੜੀਆਂ ਮਾਰ ਰਿਹਾ ਸੀ ਤੇ ਉਸ ਦੀ ਲਾਪਰਵਾਹੀ ਕਰਕੇ ਮਾਹੌਲ ਜਿਹੜਾ ਆ ਉਹ ਦਹਿਸ਼ਤ ਵਾਲਾ ਬਣ ਗਿਆ ਤੇ ਉਸ ਤੋਂ ਬਾਅਦ ਮਾਹੌਲ ਗਰਮਾ ਵੀ ਜਾਂਦਾ ਹੈ। ਸ਼ਰਧਾਲੂ ਜਿਹੜੇ ਆ ਕੁਝ ਗੁੱਸੇ ਵਿੱਚ ਆ ਜਾਂਦੇ ਆ ਤੇ ਜਿਹੜਾ ਇਹ tractor ਚਾਲਕ ਉਸਦੇ ਘਰ ਜਾ ਕੇ ਉਸਦੀ ਕੁੱਟਮਾਰ ਵੀ ਕੀਤੀ ਜਾਂਦੀ ਹੈ। ਇੱਥੇ ਹੀ ਬਸ ਨਹੀਂ, ਦੱਸਿਆ ਜਾ ਰਿਹਾ ਕਿ ਦੇਰ ਰਾਤ ਮਾਹਿਲਪੁਰ ਚੌਂਕ ਵਿੱਚ ਧਰਨਾ ਲੱਗ ਜਾਂਦਾ ਹੈ ਅਤੇ police ਮੁਖੀ ਮਾਹਿਲਪੁਰ ਥਾਣਾ ਮੁਖੀ ਜੈਪਾਲ ਉੱਥੇ ਪਹੁੰਚਦੇ ਆ ਤੇ ਆਪਣੀ ਸੂਝ-ਬੂਝ ਨਾਲ ਧਰਨੇ ਨੂੰ ਖੁਲਵਾਇਆ ਜਾਂਦਾ। ਪਰ ਲੋਕਾਂ ਨੇ ਇਹ ਰੋਸ ਪ੍ਰਗਟ ਕੀਤਾ, ਕਹਿੰਦੇ ਕਿ ਜਿੱਥੇ ਹਾਦਸਾ ਵਾਪਰਿਆ ਉਸ ਘਟਨਾ ਵਾਲੀ ਥਾਂ ਤੇ ਅਕਸਰ ਹਰ ਸਾਲ ਲੋਕ ਦੁਸ਼ਹਿਰਾ ਬੜੀ ਧੂਮ-ਧਾਮ ਨਾਲ ਮਨਾਉਂਦੇ ਆ, ਉੱਥੇ ਪਟਾਕੇ ਚਲਾਏ ਜਾਂਦੇ ਆ, ਲੇਕਿਨ ਇਸ ਵਾਰ police ਪ੍ਰਸ਼ਾਸਨ ਦੀ ਗੈਰ ਹਾਜ਼ਰੀ ਨਜ਼ਰ ਆਈ। ਉਹਨਾਂ ਦਾ ਕਹਿਣਾ ਕਿ ਪ੍ਰਸ਼ਾਸਨ ਦੀ ਲਾਪਰਵਾਹੀ ਨਜ਼ਰ ਆਈ, ਪ੍ਰਸ਼ਾਸਨ ਦੀ ਮੌਜੂਦਗੀ ਨਾ ਹੋਣ ਕਰਕੇ ਇਹ ਹਾਦਸਾ, ਇਹ ਘਟਨਾ ਘਟੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪ੍ਰਸ਼ਾਸਨ ਦੇ ਸੁਰੱਖਿਆ ਦੇ ਪ੍ਰਬੰਧ ਪੁਖਤਾ ਹੁੰਦੇ ਤਾਂ ਇਹ ਹਾਦਸਾ ਨਾ ਵਾਪਰਦਾ। ਲੋਕਾਂ ਨੇ ਆਪਣਾ ਗਿਲਾ ਪ੍ਰਸ਼ਾਸਨ ਨਾਲ ਵੀ ਕੀਤਾ, ਲੇਕਿਨ ਥਾਣਾ ਮੁਖੀ ਮਾਹਿਲਪੁਰ ਜੈਪਾਲ ਹੋਣਾ ਨੇ ਕਿਹਾ ਕਿ ਜੋ ਆਰੋਪੀ ਹੈ ਉਸ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਦਿਖਾਣੇ ਮੌਕੇ ਤੇ ਪੂਰੇ ਤਸਵੀਰਾਂ।
ਬੰਦ ਕਰੋ ਤੁਸੀਂ। ਮਾਹਿਲਪੁਰ police, ਕਿੱਧਰੋਂ ਆਏ? ਮਾਹਿਲਪੁਰ police. ਇੱਕ ਮਿੰਟ ਭਾਜੀ, ਗੱਲ ਕਰ ਲੈਂਦੇ ਭਾਜੀ, ਪੁੱਛ ਰਿਹਾ ਸਵਾਲ ਜਵਾਬ।
ਓਏ ਇੱਕ ਮਿੰਟ ਭਰਾ, ਨਿਆਣਾ ਇੱਥੇ ਭਾਜੀ ਮੰਨ ਲਓ ਥੱਲੇ, ਇੱਕ ਮਿੰਟ, ਕਿਸੇ ਅਫਸਰ ਦਾ ਨਿਆਣਾ ਭਾਜੀ tractor ਥੱਲੇ ਆ ਜਾਂਦਾ, ਕੀ ਕਰਦੇ ਆਪਾਂ?
ਉਹੀ ਤੇ ਗੱਲ ਆ ਭਾਜੀ।
ਆਪਾਂ ਘਰੋਂ ਚੱਕ ਕੇ ਲਿਆਂਦੇ ਕਿ ਨਹੀਂ ਲਿਆਂਦੇ ਭਾਜੀ? ਲਿਆਂਦੇ ਨਾ ਭਾਜੀ। ਆਪਾਂ ਤੁਹਾਡੇ ਨਾਲ ਗੱਲ ਕਰਦੇ, ਮੇਰੀ ਗੱਲ ਤੁਹਾਨੂੰ ਉਹਨਾਂ ਨੇ ਅੱਗੇ ਕਰਤਾ ਭਾਜੀ। ਆਪਾਂ ਕਿਸੇ ਨਾਲ
ਗੱਲ ਕੋਈ ਗੱਲ ਨਹੀਂ ਹੈਗੀ, ਕਾਰਵਾਈ ਨਾ ਹੋਵੇ ਫੇਰ
ਭਾਈ ਛੇ ਦੀ ਕਾਰਵਾਈ ਹੋਣੀ ਨਹੀਂ
ਭਾਜੀ। ਯਾਰ ਇਹ ਪੋਲੀਟੀਕਲ ਇਸ਼ੂ ਨਹੀਂ ਹੈ ਭਾਜੀ। ਮੇਰੀ ਗੱਲ, ਇੱਕ ਮਿੰਟ ਭਾਜੀ, ਇੱਕ ਮਿੰਟ।
ਸਵੇਰ ਨੂੰ ਤਾਂ ਮਿੱਟੀ ਹੋ ਜਾਣਾ
ਇੱਕ ਮਿੰਟ ਮੇਰਾ ਵੀਰ ਭਾਜੀ, ਇੱਕ ਮਿੰਟ ਭਾਜੀ। ਇਹ ਕੋਈ ਪੋਲੀਟੀਕਲ ਸਾਨੂੰ ਕਿਸੇ ਕੋਈ ਇਹ ਨਹੀਂ ਕਿ ਸਰਕਾਰ ਕੋਈ ਵੀ ਐਕਸ ਕੋਈ ਪ੍ਰਧਾਨ ਹੋਵੇ, ਕੋਈ ਹੋਵੇ ਭਾਈ, ਸਾਨੂੰ ਇਹਨਾਂ ਕਿਸੇ ਨਾਲ ਮੈਟਰ ਨਹੀਂ। ਸਾਡਾ ਮੁੱਦਾ ਇਹ ਹੈ, ਸਾਡੇ ਭਾਜੀ ਮਾਰਕੀਟ ਮਾਹਿਲਪੁਰ ਦਾ ਇਹ ਸਾਰਿਆਂ ਦਾ।
ਫੜ ਕੇ ਰੱਖੀ ਦੇ
ਇੱਕ ਮਿੰਟ, ਭਾਜੀ, ਸਾਰੇ ਬੰਦੇ ਇੱਥੇ ਸੀਗੇ, ਇੱਕ ਬੰਦਾ tractor ਲੈ ਕੇ ਭਾਜੀ ਉੱਥੋਂ ਖੜਾ ਗਾਣੇ ਲਾ ਰਿਹਾ। XYZ ਕੋਈ ਵੀ ਆ, ਕੋਈ ਵੀ ਹੋ ਸਕਦਾ ਭਾਜੀ। ਉਸ ਬੰਦੇ ਨੂੰ ਰੋਕਣ ਦੀ ਜ਼ਿੰਮੇਵਾਰੀ ਸਾਡੀ ਹੈ। ਅਸੀਂ ਹੁਣ ਜੇ ਰੋਕਦੇ ਆ, ਉਹਨੇ ਕੀ ਕੀਤਾ ਭਾਜੀ?
ਮੇਰਾ ਵੀਰ, ਮੇਰੀ ਗੱਲ ਸੁਣ, ਮੈਂ ਜਦੋਂ ਮੈਨੂੰ ਸਰੋਪਾ ਦਿੱਤਾ ਉੱਥੇ, ਜਦੋਂ ਕਿਹਾ ਵੀ ਬਹੁਤ ਵਧੀਆ ਡਿਊਟੀ ਐਸਐਚਓ ਨੇ ਕੀਤੀ, ਗੱਡੀ ਨਹੀਂ ਆਉਣ ਦਿੱਤੀ, ਫਲਾਨਾ ਨਹੀਂ ਆਉਣ ਦਿੱਤਾ, ਉਦੋਂ ਤੁਸੀਂ ਮੇਰੀ ਪ੍ਰਸ਼ੰਸਾ ਕੀਤੀ?
ਚੌਂਕ ਵਿੱਚ ਚਾਰ ਬੰਦੇ ਹਾਂਜੀ, ਬਿਲਕੁਲ ਕੀਤੀ।
ਕੀਤੀ।
ਪ੍ਰਸ਼ੰਸਾ ਕੰਮ ਕਰਨਾ ਇੱਥੇ ਚਾਹੀਦੇ ਸੀ ਚਾਰ ਬੰਦੇ ਯਾਰ।
ਮੇਰੀ ਗੱਲ ਸੁਣੋ, ਚਲੋ ਮੈਂ ਮੰਨ ਗਿਆ ਵੀ ਉਹਨੇ ਗਲਤੀ ਕੀਤੀ ਆ, ਉਹਦੀ ਸਜ਼ਾ ਮਿਲੂਗੀ ਉਹਨੂੰ। ਜੇ ਉਹਨੇ ਗਲਤੀ ਕੀਤੀ, ਉਹਦੀ ਸਜ਼ਾ ਮਿਲੂਗੀ।
ਭਾਜੀ, ਜੇ ਨਹੀਂ ਕੀਤੀ ਸਰ, ਉਹਨੇ ਕੀਤੀ ਆ ਜੀ।
ਮੈਂ ਕਹਿੰਦਾ ਕੀਤੀ ਆ।
ਉਹਨੇ ਕੀਤੀ, ਹਾਂਜੀ।
ਦੇਖ, ਮੇਰਾ ਵੀਰ, ਉਹਨੇ ਕੀਤੀ, ਉਹਨੂੰ ਸਜ਼ਾ ਮਿਲੂਗੀ ਯਾਰ ਜੀ। ਕਾਨੂੰਨ ਸਾਰਿਆਂ ਲਈ ਇੱਕ ਆ, ਕਾਨੂੰਨ
ਦਿੱਤਾ ਇਹ ਕਰਨ ਦਾ।
ਅਸੀਂ ਦਿੱਤਾ ਯਾਰ।
ਭਾਜੀ, ਹੈ ਹੀ ਕੋਈ ਨਹੀਂ ਇੱਥੇ ਅੱਡੇ 'ਚ।
ਭਾਜੀ, ਦੇਖੋ ਹੁਣ
ਭਾਜੀ, ਚੌਂਕ ਮੇਨ ਆ, ਮੇਨ ਇਹ ਉਹ ਹਰ ਸਾਲ ਪਟਾਕੇ ਚੱਲਦੇ ਆ।
ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਪ੍ਰੋਗਰਾਮ ਸੀਗਾ ਵੀ ਚਾਰ ਬੰਦੇ ਖੜਨੇ ਚਾਹੀਦੇ ਸੀਗੇ। ਗੱਲ ਇਹ
ਬੰਦਾ ਫੜ ਜਾ, ਤੁਸੀਂ ਮਗਰੇ ਆਏ ਨੇ ਛਡਾਣ ਨੂੰ, ਜਦੋਂ ਬੰਦਾ ਫੜ ਜਾ ਸੀ।
ਆਪਾਂ ਗੱਲ ਕਰਦੇ ਆ ਭਾਜੀ, ਮੇਰੀ ਗੱਲ, ਮੇਰਾ ਇਸ ਗੁੱਸਾ ਨਹੀਂ ਭਾਜੀ।
ਬੰਦੇ ਰੋਕ ਇਹ ਬਾਅਦ ਚ ਗੱਲ
ਨਹੀਂ ਭਾਜੀ, ਇਸ ਚੀਜ਼ 'ਚ ਗੁੱਸਾ ਨਹੀਂ ਭਾਜੀ।
ਦੇਖੋ, ਮੈਨੂੰ ਨਹੀਂ
ਇਸ ਚੀਜ਼ 'ਚ ਜਿਹੜੇ ਤੁਸੀਂ ਕਹਿੰਦੇ ਛਡਾਣ ਦੀ ਗੱਲ ਭਾਜੀ, ਅਸੀਂ ਗਲਤ ਬੰਦੇ ਨੂੰ ਛਡਾਣ ਨਹੀਂ ਜਾਵਾਂਗੇ ਕਦੀ।
ਪਰਚਾ ਦੇ ਦੇਵਾਂਗੇ ਸਾਡੇ ਕੋਲ।
ਸਾਰਾ ਹੁਣੇ ਗੱਲ ਕਰਦੇ, ਅਸੀਂ ਤਾਂ ਤੁਹਾਨੂੰ ਇਹ ਦੱਸਦੇ ਆ ਵੀ ਉਹਦਾ ਕਸੂਰ ਆ, ਤੁਸੀਂ ਕਹਿ ਰਹੇ ਜੀ ਛਡਾਣ ਚੱਲ ਜਾਂਦੇ ਆ।
ਮੇਰਾ ਕੀ ਅਸੀਂ ਕਸੂਰ ਆ
ਯਾਰ ਭਾਜੀ, ਅਸੀਂ ਕਰਾਂਗੇ ਭਾਜੀ। ਮੇਰਾ
ਮੇਰੀ ਗੱਲ ਹਾਂਜੀ ਹਾਂਜੀ ਨਹੀਂ ਹੈਗਾ ਹਾਜ਼ਰ।
ਯਾਰ ਮੇਰਾ ਵੀਰ,
ਤੁਸੀਂ ਭਾਜੀ ਗੱਲ ਨੂੰ ਨਾ ਦੱਬੋ ਯਾਰ, ਦੱਬਣੀ ਹੁੰਦੀ। ਤੁਸੀਂ ਕਹਿ ਰਹੇ ਵੀ ਤੁਸੀਂ ਛਡਾਣ ਆ ਜਾਂਦੇ ਯਾਰ, ਛਡਾਣ ਆਪਾਂ ਕਾਹਦੇ ਜਾਵਾਂਗੇ? ਮੁੜ ਕੇ ਭਾਜੀ ਕੋਈ ਨਹੀਂ ਪੁੱਛਦਾ।
ਖੜ ਜਾ ਮੇਰਾ ਭਰਾ, ਜੋ ਇੱਕ ਮਿੰਟ ਮੇਰਾ ਵੀਰ,
ਮੇਰਾ ਮਾਲ
ਜੋ ਕਾਰਵਾਈ ਬਣਦੀ ਆ, ਜੋ ਤੁਸੀਂ ਕਹੋਗੇ ਕਰ ਦੇਣੀ ਬਸ।
ਕਾਰਵਾਈ ਇਹ ਕਹਿੰਦੀ, ਚਲੋ ਠੀਕ ਹੈ, ਜੋ ਹੋਣਾ ਸੀ ਉਹ ਹੋ ਗਿਆ, ਉਹ ਕਾਰਵਾਈ ਵੀ ਹੋ ਜਾਣੀ ਹੈ। ਅੱਗੇ ਤੋਂ ਕੋਈ ਪ੍ਰੋਗਰਾਮ ਹੁੰਦਾ ਨਾ ਮਾੜਾ ਮੋਟਾ ਚਾਰ ਬੰਦੇ
ਮੇਰਾ ਵੀਰ ਬਿੱਲੇ ਬਾ, ਇੱਕ ਮਿੰਟ ਬਿੱਲੇ ਬਾ, ਇੱਕ ਮਿੰਟ ਬਿੱਲੇ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸੁਣ ਬਿੱਲੇ। ਅੱਜ ਉਸ ਰਾਮਲੀਲਾ ਮੈਦਾਨ 'ਚ ਕੀ ਹੋਇਆ ਵੀ 10 ਸਾਲਾਂ ਬਾਅਦ ਅਸੀਂ ਫੋਰਸ ਦੇਖੀ ਬਾਹਰ, ਗੱਲ ਹੋਈ ਕਿ ਨਹੀਂ ਹੋਈ?
ਹਾਂਜੀ, ਬਿਲਕੁਲ।
ਵੀ ਸਾਨੂੰ ਅੱਜ ਪਤਾ ਲੱਗਾ ਵੀ ਗੱਡੀਆਂ ਇੱਧਰੋਂ ਵੀ ਬੰਦ, ਗੱਡੀਆਂ ਉੱਧਰੋਂ ਵੀ ਬੰਦ, ਵੀ ਸਾਡੀ ਰਾਮਲੀਲਾ ਇੱਕ ਨੰਬਰ ਤੇ ਗਈ।
ਵਧੀਆ ਹੋਈ ਹੈ।
ਹੋਈ ਨਾ?
ਬਿਲਕੁਲ ਵਧੀਆ ਹੋਈ ਹੈ ਜੀ।
ਚਲੋ ਅਸੀਂ ਕਹਿੰਦੇ ਵੀ ਕਿਤੇ ਫੋਰਸ ਬਿਜ਼ੀ ਹੁੰਦੀ ਆ, ਅਸੀਂ ਕਹਿੰਦੇ ਕੋਈ ਇਦਾਂ ਦਾ ਇਨਸੀਡੈਂਟ ਨਾ ਹੋਵੇ ਜਿਹਨਾਂ ਜਾਨੀ ਮਾਲੀ ਨੁਕਸਾਨ ਨਾ ਹੋਵੇ। ਅਸੀਂ ਤਾਂ ਇਹ ਚਾਹੁੰਦੇ ਆ ਅਸੀਂ ਆਪਣੇ
ਸਤਵਿੰਦਰ ਭਾਜੀ, ਜੇ ਹਨਾ ਲਾਈਵ ਦੇਖਦੇ ਤੁਸੀਂ
ਮੇਰੀ ਗੱਲ ਮੇਰੀ ਆਪਾਂ ਗੱਲ ਕਰਦੇ ਆ ਭਾਈ,
ਮੇਰਾ ਵੀਰ, ਮੈਂ ਸਮਝ ਗਿਆ ਤੁਹਾਡੀ।
ਸਵੇਰ ਨੂੰ ਪੂਰੀ ਕਾਰਵਾਈ, ਉਹਦਾ tractor ਚੱਕ ਕੇ ਅੰਦਰ ਰੱਖੋ।
ਭਾਜੀ, ਸਾਰਾ ਕੁਝ ਹੋਊਗਾ।
ਠੀਕ ਹੈ ਜੀ, ਉਹਨੇ ਕੁੜੀਆਂ ਵੀ ਆਪਣੀਆਂ ਦਾਖਲ ਕਰਾਤੀਆਂ।
ਜੋ ਤੁਸੀਂ ਕਹੋਗੇ। ਮੈਂ ਕਿਹਾ ਮੇਰੀ ਗੱਲ ਸੁਣੋ, ਜਿਹੜੀ ਤੁਸੀਂ ਮੇਰਾ ਵੀਰ ਜੋ ਤੁਸੀਂ
ਜੋ ਮਰਜ਼ੀ ਆ, ਜਿਹੜੀ ਗੱਲ ਸਾਨੂੰ ਟਾਈਮ ਤਾਂ ਦਿਓ ਮਾੜਾ ਜਿਹਾ ਯਾਰ।
ਜੋ ਤੁਹਾਡੀ ਰਿਕੁਆਇਰਮੈਂਟ ਆ, ਠੀਕ ਆ ਬਿੱਲੇ ਉਹ ਯਾਰ ਬਿੱਲੇ ਬਾ, ਮੇਰੀ ਗੱਲ ਸੁਣੋ।
ਜੋ ਹੈਗਾ ਸਾਡੇ ਪ੍ਰੋਗਰਾਮ ਤਿਆਰ ਇਹਨਾਂ ਤੇ ਕਾਰਵਾਈ ਕਾਰਵਾਈ ਕਰੋ ਜੀ।
ਮੈਂ ਨਾ ਇਹ ਮੈਂ ਉਹ ਐਸਐਚਓ ਨਹੀਂ ਆ, ਜੇ ਤੁਸੀਂ ਕਹਿ ਤਾ ਤੇ ਕਾਰਵਾਈ ਹੋਊਗੀ, ਠੀਕ ਹੈ ਨਾ?
ਸਰ ਦੇਖੋ, ਮੈਂ ਮੇਰੀ ਤੇ ਚੜਿਆ ਕਿ ਹਾਂ ਵੀ ਆ, ਮੈਂ ਆਲਰੇਡੀ ਫੇਰ ਵੀ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਠੀਕ ਆ।
ਇਹਦੀ ਲੱਤ
ਮੈਂ ਕਹਿੰਦਾ ਮੈਂ ਇਹ ਇਸ ਚਲੋ ਆ ਪਵਿੱਤਰ ਦਿਹਾੜੇ ਤੇ ਕਹਿੰਦਾ
ਪਰਮਾਤਮਾ
ਪਤਾ ਨਹੀਂ ਕਿੰਨੀਆਂ ਕੁ ਮੌਤਾਂ ਹੋਣੀਆਂ ਸੀਗੀਆਂ।
ਇਹਦਾ ਜਾਨੀ ਮਾਲੀ ਮੈਂ
ਮੈਂ ਤੇ ਇਹ ਗੱਲ ਕਹਿਣਾ ਵੀ ਥੋੜਾ ਮੋਟਾ ਪਤਾ ਤੁਹਾਨੂੰ ਪ੍ਰੋਗਰਾਮ ਹੈਗਾ ਆ, ਹਿੰਦੂਆਂ ਦਾ ਪ੍ਰੋਗਰਾਮ ਹੈਗਾ ਆ, ਝਾਕੀਆਂ ਨਿਕਲਦੀਆਂ ਆ, ਦੁਸ਼ਹਿਰਾ ਹੈਗਾ ਆ, ਚਾਰ ਬੰਦੇ ਚਾਹੀਦੇ ਆ। ਅਸੀਂ ਤਾਂ ਗੱਲ ਇਹ ਗੱਲ ਕਹਿੰਦੇ ਆ।
ਜਦੋਂ ਹਨੂਮਾਨ ਜੀ ਨਿਕਲੇ ਨਾ, ਸੁਣ ਤਾਂ ਲਓ, ਮੈਂ ਗੱਡੀ ਰੋਕ ਲਈ, ਮੈਂ ਕਿਹਾ ਨਹੀਂ।
ਅਸੀਂ ਲੈ ਕੇ ਆਏ ਸੀ, ਅਸੀਂ
ਸਨਮਾਨ ਕੀਤਾ ਉੱਥੇ, ਤੁਹਾਨੂੰ ਇਹ ਚਾਹੀਦਾ ਸੀਗਾ ਕਿ ਹਾਂ ਵੀ ਇੱਥੇ ਕਿ ਮੇਨ ਬਾਜ਼ਾਰ ਦੇ ਵਿੱਚ ਚਾਹੀਦੇ ਆ।
ਭਾਜੀ ਲੱਗੀ ਸੀ ਫੋਰਸ, ਲੱਗੀ ਸੀ ਫੋਰਸ ਇੱਥੇ, ਲੱਗੀ ਸੀ ਫੋਰਸ। ਚਲੋ ਆਪਾਂ
ਕੋਈ ਵੀ ਨਹੀਂ, ਅਸੀਂ ਇੱਥੇ ਲੱਗੇ ਸਾਰੇ।
ਆਮ ਬੰਦਾ ਨਹੀਂ ਹੱਥ ਪਾਉਂਦਾ ਭਾਜੀ।
ਬੱਲੇ ਬਾਤ ਜੋ ਤੁਸੀਂ ਕਹੋਗੇ, ਜੋ ਬਣਦੀ ਹੋਊਗੀ।
ਅਸੀਂ ਉਸ ਬੰਦੇ ਕਾਰਵਾਈ ਕਰੋ ਅਸੀਂ ਇਹੀ ਗੱਲ ਕਹਿੰਦੇ ਜੀ।
ਯਾਰ 100 ਦੇਖੋ, ਜਿਹਦਾ ਨੁਕਸਾਨ ਹੋਇਆ ਆ ਉਹਦੀ ਭਰਪਾਈ ਹੋਊਗੀ।
ਮੁੱਕ ਦੀ ਗੱਲ ਇਹ ਤੁਸੀਂ ਕਾਰਵਾਈ ਕੀ ਕਰਦੇ ਆ? ਬਸ ਕਾਰਵਾਈ ਕਰਨ ਲੱਗੇ ਤੇ ਹੁਣ ਉਹ ਬੰਦਾ ਦਾਖਲ ਹੋ ਗਿਆ ਜਾ ਕੇ।
ਮੈਂ ਕਿਹਾ ਭਾਜੀ ਮੈਂ ਕਿਹਾ ਹੋ ਗਈ।
ਉਹਨੂੰ ਚੱਕੋ ਤੇ ਕਾਰਵਾਈ ਕਰੋ ਜੀ। ਹੋਰ ਬਸ ਠੀਕ ਹੈ ਜੀ, ਬਸ
ਹੁਣੇ ਨਹੀਂ ਤਾਂ ਅਸੀਂ ਨਹੀਂ ਜਾਣਾ, ਅਸੀਂ ਨਹੀਂ ਜਾਣਾ।
ਐਕਸੀਡੈਂਟਲ ਨਹੀਂ, ਇਰਾਦਾ ਕਿ ਚੱਲਿਆ। ਸਾਰੇ ਨਾ ਬੋਲੋ, ਸਾਰੇ ਨਾ ਬੋਲੋ। ਜੇ ਕਿਸੇ ਨੂੰ ਇਤਰਾਜ਼ ਹੈਗਾ ਦੱਸ ਦਿਓ ਵੀ ਮੈਨੂੰ ਆਹ ਇਤਰਾਜ਼ ਹੈਗਾ।
ਮੈਂ ਸਾਰਿਆਂ ਨੂੰ ਬੋਲਦਾ, ਮੈਨੂੰ ਵੱਢ ਕੇ ਘਰ ਰਾਤ ਨੂੰ 11 ਵਜੇ ਵੱਢ ਕੇ ਗਏ ਆ। ਦੇਖੋ ਮੇਰੇ ਟੱਕ ਲੱਗੀ ਹੋਆ ਤੇ ਪਾਸਾ ਮੈਂ ਤੁਹਾਨੂੰ ਦਿਖਾਣਾ।
ਚਲੋ
ਦੇਖੋ ਵੀ ਕਿਸੇ ਨੂੰ ਕੋਈ ਇਤਰਾਜ਼ ਹੈਗਾ ਉਹ ਗੱਲ ਕਰ ਸਕਦਾ ਬਈ।
ਭਾਜੀ, ਅਸੀਂ ਤਾਂ ਇਹ ਕਹਿੰਦੇ ਆ ਜੋ ਵੀ ਹੁਣ ਮਤਲਬ ਕਾਰਵਾਈ ਆ
ਤੇ ਇੱਕ ਮਿੰਟ, ਜੋ ਐਮਐਲਆਰ ਚ ਆ ਗਿਆ, ਚਾਹੇ 307 ਆ ਗਈ, ਮੈਂ 307 ਵੀ ਲਾਉਂਗਾ।
ਭਾਜੀ ਐਮਐਲਆਰ ਚ ਹੁਣ ਚਲੋ ਇੱਕ ਗੱਲ ਕਰਦੇ ਆ, ਕਿਸੇ ਨਾਲ ਨਹੀਂ ਹੋ ਸਕਦੀ ਆ। ਚੱਪਣੀ ਨਿਕਲਦੀ ਆ ਭਾਜੀ। ਉਹਨੇ ਹਨਾ ਤੁਸੀਂ ਇਹ ਲਾਈਵ ਦੇਖਦੇ ਭੈਣ ਜੋ ਘੱਟੋ ਘੱਟ 7-8 ਵਾਰੀ ਉਹ tractor ਲਿਆ ਕੇ ਐਂਬੂਲੈਂਸ ਤੇ ਚੜਾ, ਗੱਡੀ ਤੇ ਚੜਾ, ਮੋਟਰਸਾਈਕਲ ਆ।
ਨਾ ਤਾਂ ਮੇਰੇ ਉਹ ਮਾਮੇ ਦਾ ਪੁੱਤ ਆ, ਨਾ ਮੇਰੀ ਮਾਸੀ ਦਾ ਪੁੱਤ ਆ। ਕ੍ਰਾਈਮ ਕੀਤਾ ਤਾਂ ਕ੍ਰਾਈਮ ਦੀ ਸਜ਼ਾ ਮਿਲੂਗੀ, ਮੇਰਾ ਤਾਂ ਇਹ ਹਿਸਾਬ ਆ, ਠੀਕ ਹੈ ਨਾ ਭਾਜੀ? ਮੇਰਾ ਨਹੀਂ ਕੋਈ ਸਿਸਟਮ, ਮੈਂ ਜਿਹੜੀ ਗੱਲ ਜੇ ਕ੍ਰਾਈਮ ਕੀਤਾ ਤਾਂ ਕ੍ਰਾਈਮ ਦੀ ਸਜ਼ਾ ਮਿਲੂਗੀ ਮੈਨੂੰ।
ਮਾਹਿਲਪੁਰ ਦੇ ਵਿੱਚ ਮੁੱਖ ਚੌਂਕ 'ਤੇ ਜਾਮ ਲੱਗਾ ਸੀ, ਕੀ ਕਾਰਨ ਸੀਗਾ ਇਹ?
ਇਹਦੇ ਵਿੱਚ ਮੈਨੂੰ ਪਬਲਿਕ ਤੋਂ ਪਤਾ ਲੱਗਾ ਵੀ ਇੱਕ tractor ਆ ਜਿਹੜਾ ਉਹ ਓਵਰ ਸਪੀਡ ਦੇ ਵਿੱਚ ਨੁਕਸਾਨ ਕਰਕੇ ਗਿਆ ਆ। ਉਹਦੇ ਸੰਬੰਧੀ ਜਿਹੜਾ ਇੱਥੇ ਜਾਮ ਲੱਗਾ ਸੀ, ਇਹਨਾਂ ਦੇ ਵਿੱਚ ਹੁਣ ਜਿਹੜੀ ਇਹਨਾਂ ਨਾਲ ਗੱਲਬਾਤ ਹੋਈ ਆ, ਜੋ ਉਹਦੇ ਤੇ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਸਰ, ਕਿੰਨੇ ਘੰਟੇ ਜਾਮ ਲੱਗਾ ਸੀ ਤੇ ਕੀ ਕਾਰਨ ਸੀਗਾ ਪੂਰਾ, ਕੀ ਕਹਿੰਦੇ ਕਿ ਪੂਰੀ ਵੀ ਕਾਰਵਾਈ ਨਹੀਂ ਕੀਤੀ ਸੀ, ਤਾਂ ਕਰਕੇ ਤੈਸ਼ ਦੇ ਵਿੱਚ ਆ ਕੇ ਜਿਹੜੇ ਨੌਜਵਾਨ ਨੇ ਜਿਹੜਾ ਹੁੱਲੜਬਾਜ਼ੀ ਕੀਤੀ ਸੀਗੀ।
ਕਾਰਨ ਇਹੀ ਸੀ ਇਹਦੇ ਵਿੱਚ ਹੁਣ ਵੈਰੀਫਾਈ ਕੀਤਾ ਜਾਊਗਾ, ਉਹਦਾ ਜੋ ਵੀ ਉਹਦੇ ਤੇ ਬਣਦੀ ਕਾਰਵਾਈ ਉਹ ਕੀਤੀ ਜਾਊਗੀ।